ਲਓ ਵੀ ਸੱਜਣੋ, ਬਠਿੰਡੇ ਖੜੇ ਆ ਜੰਕਸ਼ਨ ਤੇ। ਬਠਿੰਡਾ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਜਾਵੇ ਤੇ ਇੱਕ ਆਵੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀ ਐਡੇ ਐਡੇ ਇੰਜਨਾਂ 'ਚ ਤੇਲ ਪੈਂਦਾ ਕਿੱਥੋਂ ਆ ਤੇ ਪੈਂਦਾ ਕਿਵੇਂ ਆ। ਸੱਜਣੋ, ਆ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਬਾਈ ਜਿਹੜੇ ਇੰਜਣ ਦੇ ਵਿੱਚ ਤੇਲ ਪਾ ਰਹੇ ਆ। ਤੁਸੀਂ ਦੇਖ ਰਹੇ ਹੋ ਇਹ ਪਾਈਪ ਜਿਹੜੀ ਆ ਵਿੱਚ ਲੱਗੀ ਵੀ ਆ ਟੈਂਕ ਦੇ, ਤੇ ਟੈਂਕ ਤੋਂ ਸਿੱਧੀ ਸਪਲਾਈ ਜਿਹੜੀ ਇਹਨਾਂ ਕੰਨੀ ਆਉਂਦੀ ਹੈਗੀ। ਤੇ ਬਾਈ ਤੋਂ ਆਪਾਂ ਮਾੜੀ ਮੋਟੀ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਵੀ ਕੀ ਗੱਲਬਾਤ।
डीजल डाल रहे हो आप इंजन में? कितना डीजल डाल जाता है इसमें?
ये पावर होती है अलग अलग टाइप की, छः हज़ार की होती है, पाँच हज़ार की होती है।
पाँच हजार छः हजार की होती है। ते ये इधर ही इसके ही सप्लाई रहती है?
हाँ जी, हाँ जी।
अच्छा, फिर इससे कित, कितना चलेगी ये?
ये गंगानगर, गंगानगर से वापस भी जा सकती है, ये फिरोजपुर जाएगी फिलहाल।
अच्छा, वहाँ खत्म हो जाएगा तेल?
नहीं नहीं, वापस आएगी।
अच्छा, ठीक है।
ਨੰਬਰ ਦੋ ਤੇ ਸੱਜਣੋ, ਆਪਾਂ ਅੱਜ ਚੱਲੇ ਸੀ ਗਰਮੀ ਦੀਆਂ ਛੁੱਟੀਆਂ ਮਨਾਉਣ ਮਾਊਂਟ ਆਬੂ। ਮਾਊਂਟ ਆਬੂ ਦਾ ਨਾਂ ਬਹੁਤ ਸੱਜਣ, ਬਹੁਤੇ ਸੱਜਣ ਗਏ ਹੋਣਗੇ ਤੇ ਬਹੁਤੇ ਨਹੀਂ। ਜੇ ਤੁਸੀਂ ਇਹ ਬਲੌਗ ਆਪਣਾ ਪਹਿਲੀ ਵਾਰੀ ਦੇਖ ਰਹੇ ਹੋ ਚੈਨਲ ਤੇ, ਤਾਂ ਚੈਨਲ ਨੂੰ ਫੋਲੋ ਕਰ ਲਿਓ। ਆਪਾਂ ਤੁਹਾਨੂੰ ਸਾਰਾ ਬਲੌਗ ਜਿਹੜਾ ਪਾ ਕੇ ਇਸ ਪੇਜ ਤੇ ਦਿਖਾਵਾਂਗੇ। ਤੇ ਟ੍ਰੇਨ ਅੱਜ ਆਪਣੀ ਹੈਗੀ ਆ ਦੋ ਘੰਟੇ ਲੇਟ, ਤੇ ਹੌਲੀ ਹੌਲੀ ਲੇਟ ਹੋਰ ਹੋਈ ਜਾਂਦੀ ਆ। ਸਾਢੇ ਛੇ ਵਜੇ ਦਾ ਟਾਈਮ ਸੀ ਤੇ ਗੱਡੀ ਲਗਭਗ ਨੌ ਵਜੇ ਤੇ ਚਲੀ ਗਈ ਆ। ਦੇਖਦੇ ਹਾਂ ਕਿੰਨੇ ਵਜੇ ਪਹੁੰਚਦੀ ਆ, ਉਹ ਵੀ ਤੁਹਾਨੂੰ ਬਲੌਗ ਦੇ ਵਿੱਚ ਪਾਵਾਂਗੇ ਆਪਾਂ। ਤੇ ਇੱਦਾਂ ਦੇ ਮਿੰਨੀ ਬਲੌਗ ਬਣਾ ਬਣਾ ਤੁਹਾਡੇ ਲਈ ਪਾਵਾਂਗੇ ਤੇ ਦੇਖਣ ਵਾਲੀਆਂ ਚੀਜ਼ਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ ਇਸ ਬਲੌਗ ਦੇ ਵਿੱਚ। ਤੁਸੀਂ ਜੁੜੇ ਰਹੋ ਤੇ ਆਜੋ ਤੁਹਾਨੂੰ ਸੱਜਣੋ ਇੱਕ ਚੀਜ਼ ਹੋਰ ਦਿਖਾਈਏ। ਆ ਪੀਣੇ ਕਾ ਪਾਣੀ ਲਿਖਿਆ ਹੈ, ਪਰ ਪਾਣੀ ਇਹਦੇ ਚੋਂ ਐਂ ਲੱਗਦਾ ਜਿਵੇਂ ਗੀਜ਼ਰ ਚੋਂ ਆਉਂਦਾ ਹੋਵੇ। ਸੱਜਣੋ, ਮੈਂ ਪਾਣੀ ਥੱਲੇ ਹੱਥ ਕੀਤਾ ਤੇ ਹੱਥ ਮੱਚਣ ਵਾਲੀ ਗੱਲ ਹੀ ਸੀ, ਤੇ ਪੀਣਾ ਤਾਂ ਫਿਰ ਆਪਾਂ ਕੀ ਸੀ, ਪਰ ਆਪਾਂ ਜਿਹੜਾ ਆਪਦਾ ਪ੍ਰਬੰਧ ਨਾਲ ਕਰਕੇ ਲਿਆਂਦਾ ਸੀ। ਇਹ ਵਲੌਗ ਸੱਜਣੋ ਆਪਣਾ ਫੈਮਿਲੀ ਵਲੌਗ, ਆਪਾਂ ਫੈਮਿਲੀ ਦੇ ਨਾਲ ਚੱਲੇ ਆਂਗੇ ਮਾਊਂਟ ਆਬੂ, ਜਿਵੇਂ ਤੁਹਾਨੂੰ ਦੱਸਿਆ, ਤੇ ਨਾਲ ਜੱਗੂ ਤੇ ਜੱਗੂ ਦੀ ਵਾਈਫ ਤੇ ਉਹਦੀ ਗੁੜੀਆ, ਤੇ ਇਸ ਵਾਰ ਰਮਨ ਤੇ ਵਾਰਸ ਦਾ ਨੰਬਰ ਵੀ ਲੱਗ ਗਿਆ ਸੱਜਣੋ। ਇਹਨਾਂ ਨੂੰ ਵੀ ਮਾਊਂਟ ਆਬੂ ਦੇ ਦਰਸ਼ਨ ਕਰਾਵਾਂਗੇ ਤੇ ਨਾਲ ਸੋਨੂੰ ਵੀ ਕਰਾਵਾਂਗੇ। ਤੁਸੀਂ ਜੁੜੇ ਰਹੋ ਆਪਣੇ ਸਾਰੇ ਵਲੌਗਾਂ ਦੇ ਨਾਲ, ਤੁਸੀਂ ਲਾਸਟ ਤੱਕ ਜੁੜੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਅਗਲੇ ਵਲੌਗ 'ਚ ਅਗਲੀ।